ਮਤਲਬ ਉੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਵੀ ਬੰਦਾ ਕਿਸ ਤਰ੍ਹਾਂ ਦਾ ਉਹ ਸੀਗਾ। ਮਤਲਬ ਇਹ ਘਾਟਾ ਪੂਰਾ ਨਹੀਂ ਹੋ, ਮਤਲਬ ਲਫ਼ਜ਼ ਨਹੀਂ ਹੈ ਅੱਜ ਬੋਲਣ ਨੂੰ ਕੁਝ ਵੀ। ਅੰਦਰ ਉਸ ਭੈਣ ਨੂੰ ਦੇਖ ਰਹੇ ਹਾਂ, ਬੱਚਿਆਂ ਨੂੰ ਦੇਖ ਰਹੇ ਹਾਂ, ਜਿਨ੍ਹਾਂ ਨੂੰ ਕਿ ਉਮੀਦ ਰੱਖੀ ਸੀ ਦੋ ਦਿਨ ਪਹਿਲਾਂ ਕਿ ਉਹ ਠੀਕ ਹੋ ਰਹੇ ਨੇ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਅੱਜ ਉਹ ਮਤਲਬ ਉਹਨੂੰ ਅੱਜ ਅਸੀਂ ਰੋ ਰਹੇ, ਉਹ ਦੁਨੀਆ ਰੋਂਦਿਆਂ ਨੂੰ ਹਸਾਉਂਦਾ ਸੀ। ਉਹ ਹਸਾਨ ਵਾਲਾ ਅੱਜ ਚਿਹਰਾ ਜਿਹੜਾ ਨਾ ਅੱਜ ਉਹ ਸਾਡੇ ਪਰ ਸੱਚ ਨਹੀਂ ਆ ਰਿਹਾ। ਐਦਾਂ ਲੱਗ ਰਿਹਾ ਜਸਵਿੰਦਰ ਭੱਲਾ ਅੰਦਰੋਂ ਨਿਕਲ ਆਏਗਾ, ਆ ਕੇ ਗੱਲ ਕਰੇਗਾ, ਭੈਣ ਜੀ ਦੋ ਮਿੰਟ ਰੁਕ ਜਾਓ।
ਸਾਡੇ ਨਾਲ ਗਰਚਾ ਮੈਮ ਨੇ, ਇਹਨਾਂ ਨਾਲ ਗੱਲ ਕਿਸ ਪੰਜਾਬੀ ਇੰਡਸਟਰੀ ਵਿੱਚ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ ਹੈ।
ਇਹ Punjab ਕੱਲੀ ਸਾਡੀ ਪੰਜਾਬੀ ਇੰਡਸਟਰੀ ਨਹੀਂ, ਪੂਰੀ ਦੁਨੀਆ ਨੂੰ ਘਾਟਾ ਪੈ ਗਿਆ ਅੱਜ। ਅੱਜ ਉਹ ਮਤਲਬ ਉਹਨੂੰ ਅੱਜ ਅਸੀਂ ਰੋ ਰਹੇ, ਉਹ ਦੁਨੀਆ ਰੋਂਦਿਆਂ ਨੂੰ ਹਸਾਉਂਦਾ ਸੀ। ਉਹ ਹਸਾਨ ਵਾਲਾ ਅੱਜ ਚਿਹਰਾ ਜਿਹੜਾ ਨਾ ਅੱਜ ਉਹ ਸਾਡੇ ਪਰ ਸੱਚ ਨਹੀਂ ਆ ਰਿਹਾ। ਐਦਾਂ ਲੱਗ ਰਿਹਾ ਜਸਵਿੰਦਰ ਭੱਲਾ ਅੰਦਰੋਂ ਨਿਕਲ ਆਏਗਾ, ਆ ਕੇ ਗੱਲ ਕਰੇਗਾ, ਭੈਣ ਜੀ ਦੋ ਮਿੰਟ ਰੁਕ ਜਾਓ, ਪਰ ਹੈ ਨਹੀਂ।
ਕਹਿੰਦੇ ਅਸਲ ਜ਼ਿੰਦਗੀ ਦੇ ਵਿੱਚ ਵੈਸੇ ਕਮੇਡੀ ਕਰਦੇ ਸੀ ਫਿਲਮਾਂ ਦੇ ਵਿੱਚ, ਪਰ ਅਸਲ ਜ਼ਿੰਦਗੀ 'ਚ ਵੀ ਉਹ ਕਹਿੰਦੇ ਚੌਵੀ ਘੰਟੇ ਮਜ਼ਾਕ, ਕੋਈ ਤੁਹਾਨੂੰ ਟੈਨਸ਼ਨ ਹੈ ਉਹ ਮਜ਼ਾਕ 'ਚ ਗੱਲ ਲੈ ਲੈਂਦੇ ਸੀ।
ਮਤਲਬ ਕਿ ਖੁਸ਼ ਰਹਿੰਦੇ ਸੀਗੇ। ਮੈਂ ਉਹਨਾਂ ਦੇ ਬਹੁਤ ਸਾਰੀਆਂ ਦੇਖੀਆਂ ਨੇ ਵੀਡੀਓਜ਼ ਉਹਨਾਂ ਦੀਆਂ ਪਾਈਆਂ ਹੋਈਆਂ, ਆਪਣੇ ਘਰ ਦੇ ਇੱਥੇ ਗੇਟ ਦੇ ਉੱਪਰ ਹੀ ਆਪਣੀ ਵਾਈਫ ਨਾਲ ਚਲਦੇ ਚਲਦੇ ਮਜ਼ਾਕ ਕਰਦਿਆਂ ਦੀਆਂ ਪਾਈਆਂ ਹੋਈਆਂ ਨੇ। ਮਤਲਬ ਉੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਵੀ ਬੰਦਾ ਕਿਸ ਤਰ੍ਹਾਂ ਦਾ ਉਹ ਸੀਗਾ। ਮਤਲਬ ਇਹ ਘਾਟਾ ਪੂਰਾ ਨਹੀਂ, ਮਤਲਬ ਲਫ਼ਜ਼ ਨਹੀਂ ਹੈ ਅੱਜ ਬੋਲਣ ਨੂੰ ਕੁਝ ਵੀ। ਅੰਦਰ ਉਸ ਭੈਣ ਨੂੰ ਦੇਖ ਰਹੇ ਹਾਂ, ਬੱਚਿਆਂ ਨੂੰ ਦੇਖ ਰਹੇ ਹਾਂ, ਜਿਨ੍ਹਾਂ ਨੂੰ ਕਿ ਉਮੀਦ ਰੱਖੀ ਸੀ ਦੋ ਦਿਨ ਪਹਿਲਾਂ ਕਿ ਉਹ ਠੀਕ ਹੋ ਰਹੇ ਨੇ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਇਹ ਘਾਟਾ ਬਹੁਤ ਵੱਡਾ ਘਾਟਾ ਹੈ, ਕਦੀ ਪੂਰਾ ਨਹੀਂ ਹੋਣਾ ਕਦੀ।
ਬਿਲਕੁਲ, ਕਹਿੰਦੇ ਬਹੁਤ ਵੱਡਾ ਘਾਟਾ ਹੈ, ਘਾਟਾ ਪੂਰਾ ਹੋਣ ਵਾਲਾ ਵੀ ਨਹੀਂ। ਹੁਣ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ, ਲੇਕਿਨ ਹਜੇ ਮਾਹੌਲ ਇਦਾਂ ਦਾ ਨਹੀਂ। ਲੇਕਿਨ ਉਹਨਾਂ ਦਾ ਕੱਲ ਤੇਈ ਤਰੀਕ ਨੂੰ ਦੁਪਹਿਰੇ ਇੱਕ ਵਜੇ ਬਲੌਂਗੀ ਦੇ ਮੋਹਾਲੀ ਦੇ ਵਿੱਚ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਊਗਾ। ਬਕਾਇਦਾ ਜਿਹੜੀ ਉਹਨਾਂ ਦੀ ਬਾਡੀ ਹੈ ਉਹ ਫੋਰਟਿਸ ਹਸਪਤਾਲ ਵਿੱਚ ਰੱਖੀ ਗਈ ਹੈ। ਲੱਗਦਾ ਕਿ ਪਰਿਵਾਰਕ ਮੈਂਬਰ ਉਹਨਾਂ ਨੂੰ ਸ਼ਾਮ ਤੱਕ ਲਿਆਉਣਗੇ, ਕਿਉਂਕਿ ਜਿਹੜੇ ਚਾਹਣ ਵਾਲੇ ਨੇ ਉਹ ਚਾਹੁੰਦੇ ਨੇ ਸਾਨੂੰ ਅੰਤਿਮ ਦਰਸ਼ਨ ਤੱਕ ਜਸਵਿੰਦਰ ਭੱਲਾ ਜੀ ਦੇ ਕਰਵਾ ਦਿਓ, ਕਿਉਂਕਿ ਲੋਕ ਉਹਨਾਂ ਨੂੰ ਵੇਖ ਵੇਖ ਕੇ ਹੱਸਦੇ ਸੀ, ਉਹਨਾਂ ਦੀ ਗੱਲਾਂ ਬਾਤਾਂ ਤੋਂ ਹੱਸਦੇ ਔਰ ਉਹਨਾਂ ਨੂੰ ਮਿਲ ਕੇ ਵੀ ਹਮੇਸ਼ਾ ਹੱਸਦੇ ਰਹਿੰਦੇ ਸੀਗੇ। ਜਿਹੜੇ ਲੋਕ ਇੱਥੇ ਪਹੁੰਚੇ ਨੇ ਉਹ ਵੀ ਕਹਿੰਦੇ ਜੀ ਅਸੀਂ ਸਿਰਫ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਆਏ ਹਾਂ। ਲੱਗਦਾ ਕਿ ਪਰਿਵਾਰ ਮੈਂਬਰਾਂ ਨਾਲ ਹੁਣ ਗੱਲਬਾਤ ਜਿਹੜੀ ਆਪਸ ਵਿੱਚ ਕਰ ਰਹੇ ਨੇ, ਉਹਨਾਂ ਦੀ ਜਿਹੜੀ ਬਾਡੀ ਆ ਉਹ ਸ਼ਾਮ ਤੱਕ ਘਰ ਪਹੁੰਚ ਜਾਏਗੀ ਔਰ ਲੋਕਾਂ ਦੇ ਅੰਤਿਮ ਦਰਸ਼ਨ ਲਈ ਰੱਖੀ ਜਾਊਗੀ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।